ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹੋਰ ਵੀ ਸੱਜਣੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਭਰਾ ਤੁਹਾਡਾ ਡੇਲੀ ਤੇ ਡੇਲੀ ਮੇਰਾ ਵੀਰ ਕਿਹੜੀਆਂ ਚੀਜ਼ਾਂ ਲਾਉਂਦਾ ਆ, ਠੀਕ ਹੈ। ਆਪਣੇ ਭਰਾ ਜੋੜਿਆਂ ਨੂੰ ਵੇਖ ਕੇ, ਕਬੂਤਰੀਆਂ ਨੂੰ ਵੇਖ ਕੇ ਖੁਸ਼ ਹੋ ਜਾਂਦੇ, ਤੇ ਜਿਹੜੇ ਮੱਚਦੇ ਆ ਨਾ ਮੇਰਾ ਭਰਾ, ਉਹ ਪੂਰੇ ਐਂਟੀ ਧੂੰਆਂ ਹੀ ਮਾਰਨ ਲੱਗ ਜਾਂਦੇ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰੋ ਦਰਸ਼ਕੋ ਆਪਣੀਆਂ ਅੱਜ ਵਾਲੀਆਂ ਰਾਣੀ ਸੁੰਦਰਾਂ ਦੀ ਕੁਆਲਿਟੀ ਚੈੱਕ ਕਰੋ ਜੀ, ਵੱਡੀਆਂ ਕਬੂਤਰੀਆਂ ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਇੱਕ ਗੱਲ ਮੈਂ ਹੋਰ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ, ਕਿਸੇ ਬੰਦੇ ਨੂੰ ਕੋਈ ਦੁੱਖ ਤਕਲੀਫ ਹੋਵੇ ਵੀਰੇ, ਮੇਰਾ ਥੱਲੇ ਨੰਬਰ ਦਿੱਤਾ ਹੁੰਦਾ ਮੇਰਾ ਵੀਰ, ਤੁਸੀਂ ਮੈਨੂੰ ਫੋਨ ਲਾਇਆ ਕਰੋ ਯਾਰ, ਠੀਕ ਹੈ। ਜੋ ਕੁਛ ਤੁਸੀਂ ਮੈਥੋਂ ਪੁੱਛਣਾ, ਕਬੂਤਰ ਕਿੱਥੋਂ ਆਏ ਕਿੱਥੋਂ ਨਹੀਂ, ਤੁਹਾਨੂੰ ਮੈਂ ਡਾਇਰੈਕਟ ਬੰਦਿਆਂ ਨਾਲ ਮਿਲਾਉਂਗਾ ਮੇਰਾ ਭਰਾ, ਠੀਕ ਹੈ ਜੀ। ਜੇ ਮੰਨ ਕੇ ਚੱਲੋ ਤੁਹਾਡੇ ਮਨ ਅੰਦਰ ਬਹੁਤ ਇੱਛਾ ਹੁੰਦੀ ਨਾ ਸਵਾਲ ਜਵਾਬ ਕਰਨ ਦੀ, ਤੁਸੀਂ ਮੈਨੂੰ ਫੋਨ ਲਾਇਆ ਕਰੋ, ਮੈਂ ਤੁਹਾਨੂੰ ਡਾਇਰੈਕਟ ਬੰਦਿਆਂ ਦੇ ਘਰ ਲੈ ਕੇ ਜਾਇਆ ਕਰਾਂਗਾ ਮੇਰਾ ਭਰਾ। ਉੱਥੇ ਤੁਸੀਂ ਜੋ ਪੁੱਛਣਾ, ਜੋ ਤੁਸੀਂ ਇੰਟਰਵਿਊ ਕਰਨੀ ਹੈ ਅਗਲੇ ਨਾਲ ਕਰ ਲਿਓ, ਅਗਲਾ ਤੁਹਾਨੂੰ ਠਾਹ ਸੂਟੇ ਮੇਰਾ ਭਰਾ ਜਵਾਬ ਦੇਗਾ, ਤੁਹਾਨੂੰ ਆਪੇ ਮੇਰਾ ਭਰਾ ਤੁਹਾਡੀ ਗੱਲ ਦਾ ਉੱਤਰ ਮਿਲ ਜੂਗਾ, ਠੀਕ ਆ। ਵੱਡੀਆਂ ਕਬੂਤਰੀਆਂ ਸੱਜਣੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਦੇਖੋ ਜੀ, ਕਾਲੀ ਨੋਕ, ਚਿੱਟੀਆਂ ਅੱਖਾਂ, ਕੱਦ ਕਾਠ ਕਬੂਤਰੀਆਂ ਦਾ ਚੈੱਕ ਕਰ ਲਓ ਮੇਰਾ ਵੀਰ। ਵੀਰੇ ਇਹੋ ਜਿਹੀਆਂ ਕਬੂਤਰੀਆਂ ਨੇ ਨਾ ਬੱਚੇ ਇਹਨਾਂ ਦੇ ਬੁਆਇਆਂ ਤੋਂ ਨਹੀਂ ਬਹਿਣੇ ਤੁਹਾਡੇ ਤੋਂ ਵੀਰੇ, ਸਾਂਭ ਬਸ ਤੁਸੀਂ ਚੰਗੀ ਕਰੋ ਇਹਨਾਂ ਦੀ, ਠੀਕ ਹੈ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਬਿਲਕੁਲ ਬਾਈ ਜੀ ਹੂਬਹੂ ਕਬੂਤਰੀਆਂ ਨੇ, ਪਤਾ ਹੀ ਨਹੀਂ ਲੱਗਦਾ ਪਹਿਲੀ ਕਬੂਤਰੀ ਕਿਹੜੀ ਤੇ ਆਪਣੀ ਦੂਜੀ ਕਬੂਤਰੀ ਕਿਹੜੀ ਹੈ ਜੀ। ਬਾਕੀ ਜਿਹੜਾ ਬੰਦਾ ਆਪਣਾ ਸ਼ਿਕਾਰੀ ਪਰਖੀ ਬੰਦਾ ਹੋਏਗਾ ਨਾ, ਉਸ ਮੇਰੇ ਭਰਾ ਨੇ ਕਬੂਤਰੀਆਂ ਦੀ ਸ਼ਕਲ ਅਕਲ ਵੇਖ ਕੇ ਪਹਿਲਾਂ ਫੋਨ ਲਾ ਲੈਣਾ, ਕਾਸ਼ ਵੀਰੇ ਕਬੂਤਰੀਆਂ ਤੁਸੀਂ ਸਾਡੇ ਵਾਸਤੇ ਰੋਕ ਲਿਓ, ਕਬੂਤਰੀਆਂ ਸਾਡੀਆਂ ਹੋ ਗਈਆਂ, ਗਾਂਹ ਨਾ ਕਿਤੇ ਦਿਓ, ਠੀਕ ਹੈ। ਬਟ ਯਾਰ ਆਪਾਂ ਤਾਂ ਜਿਹੜੇ ਕਿਸੇ ਭਰਾ ਨੇ ਵੀਰੇ ਮਾਦੀਆਂ ਆਪਣੇ ਤੋਂ ਆਹ ਬੁੱਕ ਕਰਾ ਲਈਆਂ, ਠੀਕ ਆ, ਆਪਾਂ ਤਾਂ ਉਸ ਸੱਜਣ ਦੇ ਲਈ ਮੇਰਾ ਵੀਰ ਮਾਦੀਆਂ ਇਹ ਰੱਖ ਲਿਆਂਗੇ ਤੇ ਉਸ ਭਰਾ ਨੂੰ ਆਪਾਂ ਕਬੂਤਰੀਆਂ ਇਹ ਉਹਦੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਮੇਰਾ ਵੀਰ ਦੇ ਦਿਆਂਗੇ, ਠੀਕ ਹੈ। ਚੈੱਕ ਕਰ ਲਓ ਵੀਰੇ, ਬਿਲਕੁਲ ਤੰਦਰੁਸਤ ਆਪਣੀਆਂ ਵੱਡੀਆਂ ਕਬੂਤਰੀਆਂ ਨੇ, ਪਿਓਰ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਜੀ, ਆਂਡੇ ਬੱਚੇ ਧਰਦੀਆਂ ਹੋਈਆਂ, ਲੈਂਥਾਂ ਚੈੱਕ ਕਰ ਲਓ ਮੇਰਾ ਭਰਾ। ਤੁਹਾਨੂੰ ਪਤਾ ਹੀ ਆ ਜੀ ਜਾਨਵਰ ਆਪਣਾ ਦੀ ਕੁਆਲਿਟੀ ਕੀ ਹੁੰਦੀ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ ਯਾਰ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਖੁੱਡਿਆਂ ਅੰਦਰ ਇਹਨਾਂ ਨੂੰ ਐਂਟਰ ਕਰ ਸਕਦੇ ਹੋ, ਠੀਕ ਹੈ ਵੀਰੇ। ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹਿੰਦੀ ਹੈ, ਠੀਕ ਹੈ। ਬਾਕੀ ਚੰਗੀ ਸਾਂਭ ਕਰੋਗੇ ਰਿਜ਼ਲਟ ਤੁਹਾਨੂੰ ਚੰਗਾ ਹੀ ਮਿਲ ਜੇਗਾ, ਨਹੀਂ ਤਾਂ ਵੀਰੇ ਉਸ ਥਾਂ ਤੇ ਸਾਡੇ ਯੂਟਿਊਬਰਾਂ ਦੀ ਗਾਰੰਟੀਆਂ ਕੁਛ ਨਹੀਂ ਕਰਦੀਆਂ, ਜਿੱਥੇ ਬੰਦਾ ਆਪ ਮੇਰਾ ਭਰਾ ਹੱਥ ਪੱਲਾ ਨਾ ਮਾਰੇ, ਠੀਕ ਹੈ। ਤੇ ਆਜੋ ਦਰਸ਼ਕੋ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਭਰਾ ਤੁਸੀਂ ਲਾਜ਼ਮੀ ਕਰਕੇ ਜਾਣਾ ਆ ਤੇ ਦੱਸਣਾ ਸੱਜਣੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਆਪਣੀਆਂ ਇਹ ਟੌਪ ਮਾਦੀਆਂ।
ਉਹ ਹਾਂਜੀ ਵੀ ਸੱਜਣੋ, ਆ ਚੈੱਕ ਕਰ ਲਓ ਆਪਣੀ ਵੀਰੇ ਪਹਿਲੀ ਮਾਦੀ ਦੀ ਕੁਆਲਿਟੀ। ਦੇਖੋ ਮੇਰਾ ਭਰਾ ਵੀਰੇ, ਆਪਣੇ ਜਾਨਵਰਾਂ ਦਾ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰਿਆ ਕਰੋ, ਠੀਕ ਹੈ ਜੀ। ਜਿਹੜੀਆਂ ਚੀਜ਼ਾਂ ਆਪਾਂ ਲਾਈ ਦੀਆਂ ਨੇ ਮੇਰਾ ਭਰਾ, ਬਿਲਕੁਲ ਟੌਪ ਲਾਈ ਦੀਆਂ ਨੇ। ਬਾਕੀ ਚਲੋ ਅੱਜ ਦੀ ਡੇਟ ਵਿੱਚ ਹਰ ਬੰਦਾ ਸਿਆਣਾ ਜੀ, ਜੇ ਕੋਈ ਸਾਡੇ ਤੋਂ ਜਾਨਵਰ ਵੀਰੇ ਮੁੱਲ ਲੈਂਦਾ ਆ, ਕੋਈ ਅਨਪੜ੍ਹ ਗਵਾਰ ਹੈ ਨਹੀਂ, ਕੋਈ ਏਡਾ ਨਾ ਸਮਝ ਬੰਦਾ ਤਾਂ ਹੈ ਨਹੀਂਗਾ ਜੀ ਕਿ ਜਿਹਨੂੰ ਜਾਨਵਰਾਂ ਦੀ ਜਾਂ ਨਸਲ ਦੀ ਪਰਖ ਨਾ ਹੋਵੇ। ਹੁਣ ਦੇਖੋ ਆ ਕਬੂਤਰੀ ਆ, ਜੇ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਨਹੀਂ ਗਈ, ਇਹਨੂੰ ਹੁਣ ਮੈਂ ਪੁੰਨੂ ਵਾਲੇ ਕਬੂਤਰ ਥੋੜ੍ਹੀ ਨਾ ਕਹਿ ਦੂੰਗਾ ਯਾਰ, ਠੀਕ ਹੈ ਮੇਰਾ ਭਰਾ। ਇੰਨਾ ਕੁ ਤਾਂ ਵੇਖ ਲਿਆ ਕਰੋ ਮੇਰਾ ਭਰਾ, ਸ਼ਕਲ ਅਕਲ ਵੇਖ ਕੇ ਮਾੜਾ ਮੋਟਾ ਬੰਦਾ ਆਪ ਵੀ ਅੰਦਾਜ਼ਾ ਲਾ ਲੈਂਦਾ। ਹੁਣ ਇਹੋ ਜਿਹੇ ਕਬੂਤਰ ਨੂੰ ਕਿਵੇਂ ਪੁੰਨੂ ਜਾਂ ਬਾਬੇ ਧੰਨੇ ਵਾਲੇ ਕਬੂਤਰ ਕਹਿ ਦਿਆਂ, ਦੱਸੋ ਵੀਰੇ। ਜਿਹੜੀ ਨਸਲ ਹੈਗੀ ਆ, ਨਸਲ ਦਾ ਨਾਮ ਆਪਾਂ ਲਵਾਂਗੇ ਜੀ, ਠੀਕ ਹੈ ਜੀ। ਠਹਿਰ ਜਾ, ਠਹਿਰ ਜਾ। ਆ ਲਓ ਜੀ, ਆ ਕਬੂਤਰੀ ਦਾ ਚੀੜਪਣ ਚੈੱਕ ਕਰ ਲਓ ਵੀਰੇ, ਸ਼ਕਲ ਚੈੱਕ ਕਰ ਲਓ। ਇਹੋ ਜਿਹੀਆਂ ਕਬੂਤਰੀਆਂ ਵੀਰੇ ਨਾ ਤਾਂ ਇਹਨਾਂ ਦੇ ਬੱਚੇ ਬਾਹਰਲੇ ਪਿੰਡਾਂ ਤੋਂ ਜਾਂਦੇ ਤੇ ਪੂਰੇ ਫੁੱਲ ਡਾਵੇ ਆ ਬਾਈ ਜੀ, ਠੀਕ ਆ। ਉੜਦੇ ਵੀ ਵੀਰੇ ਜਮਾਂ ਵਿਚਕਾਰੇ ਆ, ਅੱਧ ਦੇ ਵਿੱਚ ਆ ਕੇ ਟਾਈਮ ਟੂਮ ਜਮਾਂ ਨਹੀਂ ਲਵਾਉਂਦੇ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਬਿਲਕੁਲ ਛੋਟਾ ਜਿਹਾ ਨੂਰ ਮੇਰਾ ਭਰਾ, ਨੀਲੀਆਂ ਅੱਖਾਂ ਦੀ ਡੋਰਿਆਂ ਦੀ ਆਪਣੀ ਇਹ ਮਾਦੀ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ, ਸ਼ਾਹ ਕਾਲੀ ਜੀ ਨੋਕ ਵੀਰੇ, ਦੋਨੇ ਕਬੂਤਰੀਆਂ ਬਿਲਕੁਲ ਇੱਕੋ ਜਿਹੀਆਂ ਨੇ। ਆਹ ਵੀਰੇ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਿੱਤੀ ਹੈ, ਬਾਕੀ ਇਸ ਬੰਨਿਓ ਚੈੱਕ ਕਰ ਲਓ। ਤੇ ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ ਆਪਣੀ ਕਬੂਤਰੀ ਦਾ। ਇਹ ਆ ਲਓ ਜੀ, ਦੇਖੋ ਮੇਰਾ ਭਰਾ ਕਿੱਡੇ ਚੌੜੇ ਸੱਜਣੋ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਚੈੱਕ ਕਰੋ, ਨਹੀਂ ਤਾਂ ਆਮ ਲੋਕਾਂ ਦੇ ਕਬੂਤਰ ਜੂਆਂ ਨਾਲ ਹੀ ਭਰੇ ਹੁੰਦੇ ਆ, ਠੀਕ ਹੈ ਜੀ। ਤੇ ਆਹ ਚੈੱਕ ਕਰ ਸਕਦੇ ਹੋ ਜੀ, ਆਪਣੇ ਜਾਨਵਰ ਬਿਲਕੁਲ ਸਾਫ਼ ਸੁਥਰੇ ਹੁੰਦੇ ਨੇ ਸੱਜਣੋ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਤੁਸੀਂ ਐਂਟਰ ਇਹਨਾਂ ਨੂੰ ਕਰਿਆ ਕਰੋ। ਠਹਿਰ ਜਾ, ਠਹਿਰ ਜਾ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ ਚੈੱਕ ਕਰ ਲਓ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ। ਪੱਲੇ ਦੀ ਮੇਰਾ ਵੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਰਹੀ ਗੱਲ ਸੱਜਣੋ ਪੂਛ ਦੀ, ਆ ਲਓ ਜੀ, ਕਿਉਂ ਬਣਦੀ ਫਿਰ ਗੱਲ ਕਿ ਨਹੀਂ? ਦੇਖੋ ਆਹ ਹੁੰਦੀ ਮੇਰਾ ਭਰਾ ਬਲੱਡ ਲਾਈਨ। ਲੋਕਾਂ ਨੂੰ ਵੀਰੇ ਹੁਣ ਚਲੋ ਕੀ ਕਹੀਏ ਯਾਰ, ਉਮਰਾਂ ਲੰਘ ਗਈਆਂ, ਕਬੂਤਰ ਉਹਨਾਂ ਨੂੰ ਫੜ ਕੇ ਸ਼ੌਂਕ ਨਹੀਂ ਕਰਾਉਣਾ ਆਇਆ ਅੱਜ ਤੱਕ। ਦੇਖੋ ਆਹ ਹੁੰਦੀ ਪੂਛ, ਜਿੱਧਰ ਮਰਜ਼ੀ ਕਰੀ ਚੱਲੋ ਯਾਰ, ਬਿਲਕੁਲ ਬੰਦ ਪੂਛ ਰੱਖਦੀ ਆ, ਠੀਕ ਹੈ ਜੀ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਜਮਾਂ ਲਾਲ ਸੁਰਖ ਪੈਰ, ਬੰਦ ਜੋੜਾਂ ਦੀ ਆਪਣੀ ਇਹ ਮਾਦੀ ਹੈ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਇੱਕ ਭਰਾ ਨੇ ਫੋਨ ਲਾਇਆ, ਕਹਿੰਦਾ ਯਾਰ ਤੁਸੀਂ ਮੋਗੇ ਵਾਲੇ ਬਹੁਤ ਨਸਲਾਂ ਦੱਸਦੇ ਹੋ। ਮੈਂ ਕਿਹਾ ਕੀ ਕਰੀਏ ਵੀਰੇ, ਸਾਡੇ ਕੋਲੇ ਬੈਠੀਆਂ ਨੇ, ਅਸੀਂ ਦੱਸਣੀਆਂ ਹੀ ਆ, ਚਾਹੇ ਮੈਂ ਵਾਂ ਚਾਹੇ ਕੋਈ ਵੀ ਆ ਯਾਰ, ਠੀਕ ਹੈ ਜੀ। ਵੀਰੇ ਸਾਡੇ ਜਾਨਵਰਾਂ ਦੇ ਵਿੱਚ ਕੁਆਲਿਟੀ ਹੁੰਦੀ ਮੋਗੇ ਵਾਲੇ ਕਬੂਤਰਾਂ ਦੇ ਵਿੱਚ, ਠੀਕ ਆ, ਤਾਂ ਕਰਕੇ ਵੀਰੇ ਅਸੀਂ ਨਸਲ ਦਾ ਨਾਂ ਦੱਸੀਦਾ ਆ, ਚੈੱਕ ਕਰ ਲਓ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਅਗਲੀ ਕਬੂਤਰੀ ਵਿਖਾਉਣਾ। ਹਾਂਜੀ ਬਾਈ ਜੀ, ਆਹ ਆਪਣੀ ਅਗਲੀ ਮਦੀਨ ਮੇਰਾ ਭਰਾ ਚੈੱਕ ਕਰੋ। ਦੇਖੋ ਜੀ, ਕਿਉਂ ਲੱਗਦਾ ਭੁਲੇਖਾ ਨਾ, ਐਂ ਲੱਗਦਾ ਮੈਂ ਉਹੀ ਕਬੂਤਰੀ ਨੂੰ ਫੜ ਕੇ ਦੁਬਾਰਾ ਤੁਹਾਨੂੰ ਸ਼ੌਂਕ ਕਰਾਈ ਆ ਨਾ, ਪਰ ਨਹੀਂ ਮੇਰਾ ਵੀਰ, ਇਹ ਵੀਰੇ ਆਪਣੀ ਅਗਲੀ ਮਾਦੀ ਆ ਮੇਰਾ ਭਰਾ। ਕੱਦ ਕਾਠ ਹੈਕ ਚੈੱਕ ਕਰੋ ਜੀ ਕਬੂਤਰੀਆਂ ਦੀ, ਦੇਖੋ ਐ ਨੁਕਰੀ ਘੋੜੀਆਂ ਦੇ ਵਾਂਗੂ ਕੱਦ ਕਾਠ ਆ ਕਬੂਤਰੀਆਂ ਦਾ, ਪਤਾ ਲੱਗਦਾ ਹਾਂ ਵੀ ਬਾਕੀ ਕੋਈ ਅਸਲੇ ਫਿਰਦੇ ਨੇ।
ਤੇ ਇੱਕ ਗੱਲ ਬਾਈ ਜੀ ਹੋਰ, ਜੋੜਿਆਂ ਦੇ ਵਿੱਚ ਜਿੰਨੀ ਚੰਗੀ ਕਬੂਤਰੀ ਹੋਏਗੀ ਨਾ, ਨਸਲ ਉਹਨੇ ਹੀ ਵੱਧ ਉਡਾਉਣੀ। ਤੁਸੀਂ ਕਦੇ ਵੇਖ ਲਿਓ, ਕਦੇ ਪਰਖ ਲਿਓ ਮੇਰਾ ਭਰਾ, ਕਬੂਤਰ ਤੁਹਾਡਾ ਲੱਖ ਚੰਗਾ, ਚਲੋ ਆਪਾਂ ਮੰਨਦੇ ਕਬੂਤਰ ਦੀ ਵੀ ਹੁੰਦੀ ਆ, ਪਰ ਸੱਜਣੋ ਜੋੜਿਆਂ ਦੇ ਵਿੱਚ ਮਾਦੀਆਂ ਦਾ ਚੰਗਾ ਹੋਣਾ ਬਹੁਤ ਹੀ ਜ਼ਿਆਦਾ ਲਾਜ਼ਮੀ ਜ਼ਰੂਰੀ ਆ ਮੇਰਾ ਭਰਾ, ਠੀਕ ਹੈ। ਆ ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੀਆਂ ਮਾਦੀਆਂ ਨੂੰ, ਠੀਕ ਹੈ, ਰੰਗ ਰੂਪ ਸ਼ਕਲ ਅਕਲ ਤੁਸੀਂ ਚੈੱਕ ਚੰਗੀ ਤਰ੍ਹਾਂ ਕਰ ਸਕਦੇ ਹੋ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਕਾਲੀ ਨੋਕ, ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਜੀ, ਬਿਲਕੁਲ ਛੋਟਾ ਜਿਹਾ ਨੂਰ ਆਪਣੀ ਮਾਦੀ ਆਹ ਰੱਖਦੀ ਹੈ, ਠੀਕ ਹੈ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਦੇਖੋ ਜੀ, ਕੋਈ ਬਿਮਾਰ ਨਹੀਂ ਸ਼ਮਾਰ ਨਹੀਂ ਬਾਈ ਜੀ, ਫੁੱਲ ਤੰਦਰੁਸਤ ਆਪਣੀਆਂ ਵੱਡੀਆਂ ਕਬੂਤਰੀਆਂ ਨੇ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ ਇਹਦਾ, ਇਹ ਆ ਲਓ ਮੇਰਾ ਵੀਰ ਦੇਖੋ ਜੀ, ਆਹ ਹੁੰਦੀ ਮੇਰਾ ਭਰਾ ਅਸਲ ਪੱਲੇ ਦੀ ਕੁਆਲਿਟੀ। ਲਾਸਟ ਵਾਲੀਆਂ ਕੰਨੀਆਂ ਵਿੱਚੋਂ ਕੁਝ ਆ ਰਹੀਆਂ ਨੇ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਬਣਾਵਟ ਚੈੱਕ ਕਰ ਸਕਦੇ ਹੋ ਵੀਰੇ, ਕੋਈ ਗੈਪ ਨਹੀਂ ਮੈਂ, ਠੀਕ ਹੈ ਜੀ। ਪੱਲਾ ਬਾਈ ਜੀ ਪੂਰਾ 90 ਡਿਗਰੀ ਦੇ ਐਂਗਲ ਨਾਲ ਮੈਂ ਖੋਲ੍ਹਿਆ, ਦੇਖੋ ਤੁਹਾਡੇ ਸਾਹਮਣੇ ਆ, ਠੀਕ ਹੈ। ਜਮਾਂ ਸੱਜਣੋ ਪੂਛ ਤਾਈਂ ਆਪਣੀ ਕਬੂਤਰੀ ਇਹ ਕੰਨੀਆਂ ਰੱਖਦੀ, ਬਾਕੀ ਅੱਗਿਓਂ ਫਰੰਟ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਨੈਕਸਟ ਪੱਲਾ ਮੇਰਾ ਵੀਰ, ਠੀਕ ਹੈ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ, ਹੁਣ ਬਾਰ-ਬਾਰ ਆਪਾਂ ਇੱਕੋ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ, ਠੀਕ ਹੈ ਜੀ, ਕਿ ਜਾਨਵਰ ਆਪਣੇ ਖੁੱਲ੍ਹੀ ਰੱਖਦੇ ਨੇ ਜਾਂ ਬੰਦ ਰੱਖਦੇ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਹੈ ਜੀ। ਬਾਕੀ ਵਜੂਦ ਬਹੁਤ ਸੋਹਣਾ ਯਾਰ ਕਬੂਤਰੀਆਂ ਦਾ, ਵੇਖ ਕੇ ਸੱਜਣੋ ਭੁੱਖ ਹੀ ਲੱਥਦੀ ਇਹਨਾਂ ਨੂੰ ਤਾਂ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਦੂਜੀ ਕਬੂਤਰੀ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਫਲੇ ਦੇ ਵਿੱਚ ਦੁਬਾਰਾ ਤੋਂ ਤੁਰਦੀਆਂ ਫਿਰਦੀਆਂ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਬਾਈ ਜੀ ਆਹ ਦੁਬਾਰਾ ਤੋਂ ਮੇਰਾ ਭਰਾ ਮਾੜੀ ਜਿਹੀ ਝਾਕੀ ਮਾਰ ਲਓ ਆਪਣੀਆਂ ਕਬੂਤਰੀਆਂ ਨੂੰ, ਠੀਕ ਹੈ ਜੀ। ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਸੱਜਣੋ ਤਸੱਲੀ ਬਖਸ਼ ਸ਼ੌਂਕ ਕਰਾਇਆ ਮੈਂ, ਠੀਕ ਹੈ। ਕੋਈ ਜ਼ਿਆਦਾ ਰੇਟ ਨਹੀਂ ਮੇਰਾ ਵੀਰ ਇਹਨਾਂ ਮਾਦੀਆਂ ਦਾ ਜੀ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ, 3000 ਰੁਪਏ ਰੇਟ ਹੈ ਮੇਰਾ ਵੀਰ ਦੋਨੇ ਮਾਦੀਆਂ ਦਾ, ਠੀਕ ਹੈ। 1500 ਰੁਪਏ ਨਗ ਨੂੰ ਮੇਰਾ ਵੀਰ, ਮੈਂ ਵਿੱਚੇ ਪ੍ਰਾਈਜ਼ ਮੈਂਸ਼ਨ ਕਰਤਾ, ਆਪਾਂ ਨੂੰ ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਲੋਕਾਂ ਵਾਂਗੂ 150-150 ਨਗ ਦੇ ਹਿਸਾਬ ਨਾਲ ਕਬੂਤਰ ਨਹੀਂ ਰੱਖੀਦੇ, ਠੀਕ ਹੈ ਨਾ। ਤੇ ਆਹ ਸੀਗੀਆਂ ਵੀਰੇ ਆਪਣੀਆਂ ਅੱਜ ਵਾਲੀਆਂ ਟੌਪ ਮਾਦੀਆਂ, ਠੀਕ ਹੈ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਦੂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਬੱਸ ਦੇ ਰਾਹੀਂ ਬਾਈ ਜੀ ਆਪਾਂ ਕਬੂਤਰ ਭੇਜੀਦੇ ਨੇ, ਠੀਕ ਹੈ ਜੀ। ਆਹ ਚੈੱਕ ਕਰੋ, ਦੇਖੋ ਜੀ, ਪਤਾ ਲੱਗਦਾ ਸੱਜਣੋ ਖੁੱਡਿਆਂ ਦੇ ਵਿੱਚ ਵਾਕਈ ਕੋਈ ਅਸਤਰ ਫਿਰਦੇ ਨੇ। ਦੇਖੋ ਵੀਰੇ, ਸ਼ਕਲ ਅਕਲ ਖੜਨੀ, ਬਾਡੀ ਸਟਰਕਚਰ ਹੀ ਦੱਸ ਦਿੰਦੇ ਕਬੂਤਰਾਂ ਦਾ ਕਿ ਹਾਂ ਬਈ ਬਾਕੀ ਕੋਈ ਚੀਜ਼ ਹੈ। ਬਾਕੀ ਯਾਰ ਚਲੋ ਹਰ ਬੰਦਾ ਅੱਜ ਦੀ ਡੇਟ ਦੇ ਵਿੱਚ ਸਿਆਣਾ ਆ, ਠੀਕ ਹੈ ਵੀਰੇ। ਕਿਸੇ ਨਾਲ ਜੈਲਸ ਫੀਲ ਕਰਨ ਨਾਲੋਂ ਨਾ ਸੱਜਣੋ ਆਪਣੇ ਕੰਮ ਉੱਤੇ ਬੰਦਾ ਧਿਆਨ ਦੇਵੇ, ਆਪਣੀ ਬੋਲੀ ਉੱਤੇ ਬੰਦਾ ਧਿਆਨ ਦੇਵੇ ਮੇਰਾ ਵੀਰ, ਬਹੁਤ ਵਧੀਆ ਕੰਮ ਰਹਿੰਦਾ ਹੈ ਬੰਦੇ ਦਾ, ਠੀਕ ਹੈ। ਜੇ ਆਪਾਂ ਕਿਸੇ ਵੱਲ ਵੇਖ ਕੇ ਮੇਰਾ ਭਰਾ ਮੱਚੀ ਜਾਵਾਂਗੇ ਨਾ, ਤਾਂ ਸੱਜਣੋ ਉਸ ਚੀਜ਼ ਦੇ ਵਿੱਚ ਸਿਰਫ ਬੰਦੇ ਦਾ ਆਪਦਾ ਖੂਨ ਹੀ ਸੜਦਾ ਆ, ਠੀਕ ਹੈ। ਨਾਲੇ ਤਾਂ ਬੰਦਾ ਦਿਮਾਗੀ ਤੌਰ 'ਤੇ ਵਿਚਾਰਾ ਪਰੇਸ਼ਾਨ ਰਹਿੰਦਾ ਆ, ਬਾਕੀ ਸਰੀਰਕ ਤੌਰ 'ਤੇ ਵੀ ਫਿਰ ਬੰਦਾ ਉਹੋ ਜਿਹਾ ਹੋ ਜਾਂਦਾ ਜੀ। ਤੇ ਮੇਰਾ ਭਰਾ ਆਪਣਾ ਖੁਸ਼ ਰਿਹਾ ਕਰੋ ਯਾਰ, ਛੋਟੀ ਜਿਹੀ ਜ਼ਿੰਦਗੀ ਹੈ, ਕਿਸੇ ਨਾਲ ਜੈਲਸ ਫੀਲ ਨਾ ਕਰਿਆ ਕਰੋ, ਨਾ ਕਰਿਆ ਕਰੋ ਮੇਰਾ ਭਰਾ, ਠੀਕ ਹੈ। ਆਪਣੇ ਜਾਨਵਰਾਂ ਦੇ ਵਿੱਚ, ਆਪਣੇ ਵਧੀਆ ਪਰਿਵਾਰ ਦੇ ਵਿੱਚ ਮੇਰਾ ਭਰਾ ਬੰਦਾ ਵਧੀਆ ਰਵੇ, ਕਿਸੇ ਨਾਲ ਜੈਲਸ ਫੀਲ ਕਰਕੇ ਸੱਜਣੋ ਕੁਛ ਨਹੀਂ ਮਿਲਦਾ, ਸਿਵਾਏ ਬੰਦਾ ਆਪਦਾ ਖੂਨ ਆਪ ਸਾੜਦਾ ਆ।
ਠੀਕ ਹੈ। ਤੇ ਆਹ ਸੀਗੀਆਂ ਦਰਸ਼ਕੋ ਆਪਣੀਆਂ ਅੱਜ ਵਾਲੀਆਂ ਟੌਪ ਕਬੂਤਰੀਆਂ, ਤੇ ਕਿੱਦਾਂ ਦੀਆਂ ਲੱਗੀਆਂ ਮੇਰਾ ਵੀਰ ਤੁਹਾਨੂੰ ਆਪਣੀਆਂ ਮਾਧੀਆਂ ਮੇਰਾ ਭਰਾ, ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਹੈ। ਚੱਲਦੀ ਵੀਡੀਓ ਨੂੰ ਮੇਰਾ ਭਰਾ ਲਾਈਕ, ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਤੇ ਹੋਰ ਵੱਧ ਤੋਂ ਵੱਧ ਗਰੁੱਪਾਂ ਵਿੱਚ ਮੇਰਾ ਵੀਰ ਤੁਸੀਂ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਠੀਕ ਹੈ ਜੀ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।